ਆ ਈ ਜਾਂਦਾ ਇੱਕ ਸਾਡੇ ਪਿੰਡ ਦਾ ਛੜਾ।
ਓ ਬਾਹਰ ਨਿਕਲ ਵਾ ਵੱਡਿਆ।
ਉਹ ਕੀ ਤੂੰ ਰੌਲਾ ਪਾਇਆ? ਕਿੱਡਾ ਤੂੰ ਘਰ ਸਿਰ ਤੇ ਚੁੱਕਣਾ ਲਿਆ ਵਾ? ਕੀ ਚਾਹੀਦਾ ਤੈਨੂੰ?
ਵਿਆਹ ਕਰੋ ਮੇਰਾ, ਜਨਾਨੀ ਚਾਹੀਦੀ ਮੈਨੂੰ।
ਵਿਆਹ ਕਰ ਦੋ ਜਨਾਬ ਦਾ, ਕੰਮ ਜੀ ਬਹੁਤ ਕਰਦਾ ਓਏ। ਨਾਲੇ ਗੱਲ ਸੁਣ, ਤੂੰ ਤਾਂ ਸਾਨੂੰ ਰੋਟੀਆਂ ਤੋਂ ਮਹਿੰਗਾ ਪੈਣਾ ਵਾ। ਨਾਲੇ ਸਾਡੇ ਕੋਲ ਕਿਸੇ ਦੀ ਧੀ ਲਿਆ ਕੇ ਭੁੱਖੀ ਨਹੀਂ ਮਰੀ ਜਾਂਦੀ।
ਉਹ ਨਹੀਂ ਮਾਰਦਾ ਭੁੱਖੀ, ਲਾ ਲਿਆ ਕਰੂੰ ਮੈਂ ਮਿਸਤਰੀਆਂ ਪਿੱਛੇ ਦਿਹਾੜੀਆਂ।
ਵੇ ਕਿੱਡੀ ਅੱਗ ਲੱਗੀ ਇਹਨੂੰ ਵਿਆਹ ਦੀ।
ਉਹ ਬਾਹਰ ਜਦੋਂ ਮੈਨੂੰ ਲੋਕੀ ਛੜਾ ਛੜਾ ਕਹਿੰਦੇ ਨਾ, ਤੇ ਮੇਰੇ ਅੰਦਰ ਵੀ ਭਾਂਬੜ ਮੱਚਦੇ ਆ, ਭਾਂਬੜ।
ਫਿਰ ਕੋਈ ਕੰਮ ਕਾਰ ਕਰ ਲਿਆ ਕਰ ਔਂਤਰਿਆ, ਤੈਨੂੰ ਵੀ ਜੁੜ ਜੂ ਕੋਈ ਅੰਨ੍ਹੀ ਕਾਣੀ।
ਆ ਜਿੱਦਾਂ ਦੀਆਂ ਇਹਦੀਆਂ ਕਰਤੂਤਾਂ ਨਾ, ਇਹਨੂੰ ਕੋਈ ਅੰਨ੍ਹੀ ਕਾਣੀ ਵੀ ਨਹੀਂ ਮਿਲਣੀ।
ਪਹਿਲਾਂ ਤੇਰੇ ਵਰਗੇ ਕੋਈ ਕੰਮ ਨਹੀਂ ਕਰਦੇ ਤੇ ਘਰ ਦੀ ਕੋਈ ਚੀਜ਼ ਬਣੀ ਨਹੀਂ ਹੁੰਦੀ, ਬਾਅਦ ਚ ਵਿਆਹ ਕਰਾ ਕੇ ਬਗਾਨੀ ਧੀ ਨੂੰ ਤੰਗ ਕਰਦੇ ਆ ਵੀ ਤੇਰੇ ਮਾਂ ਪਿਓ ਨੇ ਸਾਨੂੰ ਦਿੱਤਾ ਹੀ ਕੀ ਆ। ਤੇਰੇ ਵਰਗੇ ਬਾਅਦ ਚ ਨਾ ਰਾਸ਼ਨ ਖਾਣ ਨੂੰ ਵੀ ਕਹਿੰਦੇ ਹੁੰਦੇ ਆ ਵੀ ਕਣਕ ਪੇਕਿਆਂ ਤੋਂ ਲੈ ਕੇ ਆ। ਜੇ ਗਰਮੀਆਂ 'ਚ ਗਰਮ ਪਾਣੀ ਪੀਣਾ ਪਵੇ, ਕਹਿਣਾ ਵੀ ਸਾਡੇ ਕੋਲ ਗਰਮ ਪਾਣੀ ਨਹੀਂ ਪੀਤਾ ਜਾਂਦਾ, ਆਪਣੇ ਪੇਕਿਆਂ ਤੋਂ ਫਰਿੱਜ ਚੁੱਕ ਕੇ ਲੈ ਕੇ ਆ। ਜੇ ਕਿਤੇ ਆਉਣਾ ਜਾਣਾ ਹੋਵੇ, ਸਾਡੇ ਕੋਲ ਬੱਸਾਂ 'ਚ ਧੱਕੇ ਨਹੀਂ ਖਾਧੇ ਜਾਂਦੇ, ਆਪਣੇ ਪਿਓ ਨੂੰ ਕਹਿ ਵੀ ਮੈਨੂੰ ਨਵਾਂ ਮੋਟਰਸਾਈਕਲ ਲੈ ਕੇ ਦੇ।
ਮੋਟਰਸਾਈਕਲ? ਉਹ ਸਾਈਕਲ ਤੋਂ ਵੱਧ ਕੇ ਇਹਦੀ ਔਕਾਤ ਨਹੀਂ ਹੈਗੀ, ਤੂੰ ਮੋਟਰਸਾਈਕਲ ਦੀ ਗੱਲ ਕਰਨ ਡਈ ਆ।
ਦੇਣਾ ਇਹਨੂੰ ਕਿਸੇ ਨੇ ਮੋਟਰਸਾਈਕਲ? ਉਹ ਜਿੱਦਾਂ ਦਾ ਤੇਰਾ ਮੂੰਹ ਆ ਨਾ, ਜਾ ਜਾ ਕੇ ਲੋਕਾਂ ਦੀਆਂ ਮੋਟਰਾਂ ਦੀਆਂ ਤਾਰਾਂ ਤੂਰਾਂ ਲਾਹ।
ਉਹ ਪਹਿਲੋਂ ਕਿਹੜਾ ਘੱਟ ਆ? ਆ ਜੋਧ ਕੀ ਬੰਬੀ ਤੋਂ ਜਿਹੜੀਆਂ ਤਾਰਾਂ ਲੱਥੀਆਂ ਨਾ, ਉਹਨਾਂ 'ਚ ਵੀ ਇਹਦਾ ਨਾਂ ਆਉਣ ਡਿਆ। ਨਾਲੇ ਗੱਲ ਸੁਣੋ, ਚੋਰੀਆਂ ਕਰਕੇ ਵਿਆਹ ਨਹੀਂ ਹੁੰਦੇ।
ਮੈਂ ਵੀ ਸੋਚਿਆ ਕੱਖ ਭੰਨੇ ਦੋਰਾ ਕਰਦਾ ਨਹੀਂ ਆ ਤੇ ਨਵੇਂ ਨਵੇਂ ਲੀੜੇ ਲਿਆਉਣ ਲਈ ਇਹਤੋਂ ਪੈਸੇ ਕਿੱਥੋਂ ਹੁੰਦੇ?
ਤੂੰ ਵੀ ਬਹੁਤਾ ਚੌੜਾ ਨਾ ਹੋਵੇ, ਤੂੰ ਵੀ ਵਿਆਹ ਕਰਾ ਕੇ ਕੋਈ ਤੀਰ ਨਹੀਂ ਮਾਰਤਾ। ਸਾਡੇ ਲਈ ਤੇ ਤੇਰੇ ਕੋਲ ਕਦੀ ਜੇਬ 'ਚ 10 ਰੁਪਏ ਨਿਕਲੇ, ਬੁੱਢੀ ਦੇ ਥੱਲੇ ਲੱਗਾ ਆ। ਕੀ ਡੇਲੇ ਚ ਕੱਢਦਾ ਵੇ, ਜੋ ਸੱਚ ਉਹੀ ਕਹਿਣ ਡਈ, ਵੇਂਹਦਾ ਵੇ ਹੁਣ ਮੇਰੇ ਲਾਫਰੀ ਭੇਡਾਂ।